ਵੀਰੇ ਤਾਂ ਪਹਿਲਾਂ ਹੀ ਰੁੱਸੇ, ਤੂੰ ਵੀ ਹੁਣ ਰੁੱਸ ਗਿਆ ਬਾਪੂ। ਜਿਹੜਾ ਸੀ ਇੱਕ ਸਹਾਰਾ, ਉਹ ਵੀ ਹੁਣ ਖੁੱਸ ਗਿਆ ਬਾਪੂ। ਜਿਹੜਾ ਸੀ ਇੱਕ ਸਹਾਰਾ, ਉਹ ਵੀ ਹੁਣ ਖੁੱਸ ਗਿਆ ਬਾਪੂ। ਮਾਂ ਦੇ ਗਲ ਲੱਗ ਕੇ ਰੋਵਾਂ, ਵਿਛੜ ਗਏ ਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ, ਪੁੱਛਾਂ ਤਸਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ, ਪੁੱਛਾਂ ਤਸਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ। ਘਰ ਦੇ ਮੈਂ ਵਿੱਚ ਬਰਾਂਡੇ ਲਾ ਰੱਖੀ ਫੋਟੋ ਤੇਰੀ। ਲੰਘ ਗਏ ਕਈ ਸਾਲ ਮਹੀਨੇ, ਡੀਕੇ ਤੈਨੂੰ ਧੀ ਵੇ ਤੇਰੀ। ਘਰ ਦੇ ਮੈਂ ਵਿੱਚ ਬਰਾਂਡੇ ਲਾ ਰੱਖੀ ਫੋਟੋ ਤੇਰੀ। ਲੰਘ ਗਏ ਕਈ ਸਾਲ ਮਹੀਨੇ, ਡੀਕੇ ਤੈਨੂੰ ਧੀ ਵੇ ਤੇਰੀ। ਐਨੇ ਕਿਉਂ ਦੁੱਖ ਨੇ ਲਿਖਤੇ, ਕੋਸਾਂ ਤਕਦੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ, ਪੁੱਛਾਂ ਤਸਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ, ਪੁੱਛਾਂ ਤਸਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ। ਇੱਕ ਇੱਕ ਕਰਕੇ ਤੁਰ ਗਏ ਵੀਰੇ, ਭੁੱਲਿਆ ਨਾ ਦੁੱਖ ਵੇ ਮੈਨੂੰ। ਮਗਰੇ ਤੂੰ ਤੁਰ ਗਿਆ ਵੇ ਬਾਪੂ, ਮਿਲਿਆ ਨਾ ਸੁੱਖ ਵੇ ਤੈਨੂੰ। ਇੱਕ ਇੱਕ ਕਰਕੇ ਤੁਰ ਗਏ ਵੀਰੇ, ਭੁੱਲਿਆ ਨਾ ਦੁੱਖ ਵੇ ਮੈਨੂੰ। ਮਗਰੇ ਤੂੰ ਤੁਰ ਗਿਆ ਬਾਪੂ, ਮਿਲਿਆ ਨਾ ਸੁੱਖ ਵੇ ਤੈਨੂੰ। ਮਾਂ ਦੇ ਕਿਵੇਂ ਅੱਖੀਓਂ ਵਗਦੇ, ਰੋਕਾਂ ਮੈਂ ਨੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ, ਪੁੱਛਾਂ ਤਸਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ, ਪੁੱਛਾਂ ਤਸਵੀਰਾਂ ਨੂੰ। ਕੀਹਦੇ ਗੁੱਟ ਬੰਨਾਂ ਰੱਖੜੀ।